ਖੁਰਮੇ ਸ਼ਹਿਰ ਵਿੱਚ ਭਾਈ ਮਰਦਾਨੇ ਦੇ ਅਕਾਲ ਚਲਾਣੇ ਦੇ ਮਗਰੋਂ ਉਸ ਦਾ ਦਾਹ ਸੰਸਕਾਰ ਕਰਨ ਤੋਂ ਬਾਅਦ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਾਈ ਬਾਲੇ ਨੂੰ ਕਿਹਾ ਕਿ ਬਾਲਾ, ਚੱਲ ਤਲਵੰਡੀ ਚੱਲੀਏ, ਉੱਥੋਂ ਮਰਦਾਨੇ ਦੇ ਪੁੱਤਰ ਨੂੰ ਨਾਲ ਲੈ ਕੇ ਖੁਰਮੇ ਸ਼ਹਿਰ ਪਹੁੰਚਾਉਣਾ ਹੈ ਅਤੇ ਉਸ ਨੂੰ ਸਿਰੋਪਾਓ ਦੇ ਕੇ ਮਰਦਾਨੇ ਦੀ ਸਮਾਧੀ ਤੇ ਬਿਠਾਉਣਾ ਹੈ। ਇਹ ਬਚਨ ਕਰਕੇ ਗੁਰੂ ਜੀ ਤਲਵੰਡੀ ਪਹੁੰਚ ਕੇ ਬਾਹਰ ਇੱਕ ਖੂਹ ਉੱਪਰ ਬੈਠ ਗਏ ਤੇ ਭਾਈ ਬਾਲੇ ਨੂੰ ਆਗਿਆ ਕੀਤੀ ਕਿ ਰਾਤ ਨੂੰ ਚੁੱਪ ਕਰਕੇ ਮਰਦਾਨੇ ਦੇ ਪੁੱਤਰ ਸ਼ਹਿਜ਼ਾਦੇ ਨੂੰ ਸਾਡੇ ਪਾਸ ਲੈ ਆਓ, ਕਿਉਂਕਿ ਸਾਡੇ ਮਾਤਾ ਪਿਤਾ ਤੇ ਰਾਏ ਬੁਲਾਰ ਤਾਂ ਭਾਵੇਂ ਪਰਲੋਕ ਗਮਨ ਕਰ ਚੁੱਕੇ ਹਨ, ਪਰ ਚਾਚਾ ਲਾਲੂ ਜਦ ਵੇਖੇਗਾ ਤਾਂ ਉਹ ਮਿਲ ਕੇ ਬਹੁਤ ਰੁਦਨ ਕਰੇਗਾ। ਇਸ ਕਰਕੇ ਅਸੀਂ ਸ਼ਹਿਜ਼ਾਦੇ ਨੂੰ ਇੱਥੋਂ ਹੀ ਨਾਲ ਲੈ ਕੇ ਚਲੇ ਜਾਵਾਂਗੇ। ਭਾਈ ਬਾਲੇ ਨੇ ਸੰਧਿਆ ਸਮੇਂ ਸ਼ਹਿਜ਼ਾਦੇ ਨੂੰ ਉਸ ਦੇ ਘਰੋਂ ਲੈ ਆਂਦਾ। ਸ਼ਹਿਜ਼ਾਦੇ ਨੇ ਆਣ ਕੇ ਗੁਰੂ ਜੀ ਨੂੰ ਮੱਥਾ ਟੇਕਿਆ ਅਤੇ ਬੈਠ ਗਿਆ। ਗੁਰੂ ਜੀ ਨੇ ਕਿਹਾ, ਸ਼ਹਿਜ਼ਾਦਾ, ਤੇਰਾ ਪਿਤਾ ਖੁਰਮੇ ਸ਼ਹਿਰ ਵਿੱਚ ਚਲਾਣਾ ਕਰ ਗਿਆ ਹੈ, ਅਸੀਂ ਤੈਨੂੰ ਉੱਥੇ ਲੈ ਜਾਣ ਵਾਸਤੇ ਸੱਦਿਆ ਹੈ। ਤੂੰ ਉੱਥੇ ਚੱਲ ਕੇ ਰਹਿਣਾ ਕਰ, ਤੇਰਾ ਮਰਦਾਨੇ ਵਾਂਗੂ ਹੀ ਆਦਰ ਸਤਿਕਾਰ ਹੋਵੇਗਾ। ਸ਼ਹਿਜ਼ਾਦੇ ਨੇ ਹੱਥ ਜੋੜ ਕੇ ਕਿਹਾ, ਜਿਵੇਂ ਹੁਕਮ ਹੋਵੇ ਮੈਂ ਤਿਵੇਂ ਹੀ ਕਰਾਂਗਾ, ਮੈਨੂੰ ਵੀ ਮੇਰੇ ਪਿਤਾ ਵਾਂਗ ਆਪਣਾ ਦਾਸ ਸਮਝੋ। ਤਦ ਗੁਰੂ ਜੀ ਸ਼ਹਿਜ਼ਾਦੇ ਨੂੰ ਨਾਲ ਲੈ ਕੇ ਤਲਵੰਡੀ ਤੋਂ ਚੱਲ ਕੇ ਤੁਲੰਬੇ ਨਗਰ ਪਹੁੰਚ ਗਏ। ਉੱਥੇ ਇੱਕ ਸੱਜਣ ਠੱਗ ਰਹਿੰਦਾ ਸੀ, ਜਿਸ ਨੇ ਭੇਖ ਤਾਂ ਵੈਸ਼ਨੂੰ ਸਾਧੂਆਂ ਦਾ ਕੀਤਾ ਹੋਇਆ ਸੀ, ਪਰ ਦਇਆ ਉਸ ਦੇ ਅੰਦਰ ਰੰਚਕ ਵੀ ਨਹੀਂ ਸੀ। ਬੜੇ ਕੀਮਤੀ ਕੱਪੜੇ ਪਹਿਨਦਾ ਸੀ ਅਤੇ ਬੜੇ ਅਮੀਰੀ ਠਾਠ ਨਾਲ ਰਹਿੰਦਾ ਸੀ। ਗੁਰੂ ਜੀ ਪਿੰਡ ਦੇ ਬਾਹਰ ਹੀ ਬੈਠ ਗਏ ਤੇ ਸ਼ਹਿਜ਼ਾਦਾ ਮਾਇਆ ਲੈ ਕੇ ਕੁਝ ਖਾਣ ਪੀਣ ਵਾਸਤੇ ਪਿੰਡ ਵਿੱਚ ਚਲਿਆ ਗਿਆ। ਪਿੰਡ ਵਿੱਚ ਜਾ ਕੇ ਸ਼ਹਿਜ਼ਾਦੇ ਨੇ ਇੱਕ ਧਰਮਸ਼ਾਲਾ ਵੇਖੀ, ਜਿਸ ਵਿੱਚ ਮਹਾਪਖੰਡੀ ਸੱਜਣ ਠੱਗ ਰਹਿੰਦਾ ਸੀ। ਸ਼ਹਿਜ਼ਾਦੇ ਨੂੰ ਸੱਜਣ ਨੇ ਬੜੇ ਆਦਰ ਨਾਲ ਬਿਠਾ ਕੇ ਉਸ ਦਾ ਨਾਮ ਪੁੱਛਿਆ। ਜਦ ਸ਼ਹਿਜ਼ਾਦੇ ਨੇ ਆਪਣਾ ਸਭ ਪਤਾ ਤੇ ਨਾਮ ਟਿਕਾਣਾ ਦੱਸਿਆ ਤੇ ਕਿਹਾ ਕਿ ਮੈਂ ਭੋਜਨ ਵਾਸਤੇ ਆਇਆ ਹਾਂ, ਤਦ ਸੱਜਣ ਨੇ ਆਪਣੇ ਆਦਮੀਆਂ ਨੂੰ ਕਿਹਾ, ਇਹ ਵੱਡੇ ਆਦਮੀ ਦਾ ਮਰਾਸੀ ਹੈ, ਇਸ ਦੀ ਚੰਗੀ ਤਰ੍ਹਾਂ ਸੇਵਾ ਕਰੋ ਜਿਸ ਨਾਲ ਇਹ ਪ੍ਰਸੰਨ ਹੋ ਜਾਵੇ। ਤਦ ਸੱਜਣ ਦਾ ਨੌਕਰ ਸ਼ਹਿਜ਼ਾਦੇ ਨੂੰ ਭੋਜਨ ਛਕਾਉਣ ਵਾਸਤੇ ਅੰਦਰ ਲੈ ਗਿਆ। ਅੰਦਰ ਜਾ ਕੇ ਸ਼ਹਿਜ਼ਾਦੇ ਦੇ ਕੱਪੜੇ ਲਾਹ ਕੇ ਉਸ ਦੀਆਂ ਮੁਸ਼ਕਾਂ ਬੰਨ੍ਹ ਕੇ ਆਖਿਆ ਕਿ ਜੋ ਕੁਝ ਤੇਰੇ ਪਾਸ ਹੋਰ ਵੀ ਹੈ ਉਹ ਵੀ ਸਾਨੂੰ ਦੱਸ ਦੇ, ਨਹੀਂ ਤਾਂ ਤੈਨੂੰ ਇੱਥੇ ਹੀ ਮਾਰ ਦਿਆਂਗੇ। ਆਪਣੀ ਦਸ਼ਾ ਵੇਖ ਕੇ ਸ਼ਹਿਜ਼ਾਦੇ ਨੇ ਗੁਰੂ ਜੀ ਨੂੰ ਅੰਤਰ ਧਿਆਨ ਹੋ ਕੇ ਯਾਦ ਕੀਤਾ ਤਾਂ ਗੁਰੂ ਜੀ ਤਤਛਣ ਹੀ ਸੱਜਣ ਦੇ ਘਰ ਪਹੁੰਚ ਗਏ ਤੇ ਪੁੱਛਿਆ ਕਿ ਇੱਥੇ ਸਾਡਾ ਮਰਾਸੀ ਤੁਹਾਡੇ ਪਾਸ ਆਇਆ ਸੀ, ਪਰ ਉਹ ਵਾਪਸ ਨਹੀਂ ਗਿਆ, ਤੁਹਾਨੂੰ ਉਸ ਦਾ ਕੁਝ ਪਤਾ ਹੈ ਤਾਂ ਦੱਸੋ। ਸੱਜਣ ਨੇ ਕਿਹਾ, ਇੱਥੇ ਸਾਡੇ ਪਾਸ ਤੁਹਾਡਾ ਮਰਾਸੀ ਨਹੀਂ ਆਇਆ, ਤੁਸੀਂ ਸੰਤ ਹੋ, ਤੁਹਾਡੇ ਅੱਗੇ ਮੈਂ ਝੂਠ ਨਹੀਂ ਬੋਲਦਾ। ਤਦ ਗੁਰੂ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਭਾਈ ਬਾਲਾ, ਇਸ ਦੇ ਅੰਦਰ ਜਾ ਕੇ ਸ਼ਹਿਜ਼ਾਦੇ ਨੂੰ ਲਿਆਓ। ਭਾਈ ਬਾਲਾ ਜਦ ਅੰਦਰ ਗਿਆ ਤਾਂ ਸ਼ਹਿਜ਼ਾਦੇ ਦੀਆਂ ਮੁਸ਼ਕਾਂ ਬੱਧੀਆਂ ਹੋਈਆਂ ਸਨ, ਕੱਪੜੇ ਉਸ ਦੇ ਲੱਥੇ ਹੋਏ ਸਨ।
ਭਾਈ ਬਾਲੇ ਨੇ ਮੁਸ਼ਕਾਂ ਖੋਲ੍ਹ ਕੇ ਸ਼ਹਿਜ਼ਾਦੇ ਨੂੰ ਗੁਰੂ ਜੀ ਪਾਸ ਲੈ ਆਂਦਾ। ਸ਼ਹਿਜ਼ਾਦੇ ਨੇ ਕਿਹਾ, ਗੁਰੂ ਜੀ, ਤੁਸਾਂ ਮੈਨੂੰ ਚੰਗੇ ਥਾਂ ਭੋਜਨ ਲੈਣ ਭੇਜਿਆ, ਜਿਨ੍ਹਾਂ ਨੇ ਮੇਰੇ ਕੱਪੜੇ ਉਤਾਰ ਕੇ ਮੁਸ਼ਕਾਂ ਬੰਨ੍ਹ ਕੇ ਅੰਦਰ ਸੁੱਟ ਦਿੱਤਾ ਸੀ। ਇਹ ਤਿਲਕਧਾਰੀ ਵੈਸ਼ਨੂੰ ਨਹੀਂ ਹੈ, ਇਹ ਤਾਂ ਬੜਾ ਵੱਡਾ ਠੱਗ ਹੈ, ਇਹ ਮਹਾਪਾਪੀ ਹੈ। ਸ਼ਹਿਜ਼ਾਦੇ ਦੀਆਂ ਐਸੀਆਂ ਗੱਲਾਂ ਸੁਣ ਕੇ ਸੱਜਣ ਬਹੁਤ ਸ਼ਰਮਿੰਦਾ ਹੋਇਆ। ਗੁਰੂ ਨਾਨਕ ਦੇਵ ਜੀ ਨੇ ਇਸ ਦੀ ਸ਼ਰਮਸਾਰੀ ਦੀ ਦਸ਼ਾ ਵੇਖ ਕੇ ਇੱਕ ਸ਼ਬਦ ਉਚਾਰਨ ਕੀਤਾ ਸੀ, ਜਿਸ ਦਾ ਅਰਥ ਸੀ ਕਿ ਹੇ ਸੱਜਣ, ਤੂੰ ਉੱਪਰੋਂ ਭੇਖ ਵੈਸ਼ਨੂੰ ਦਾ ਬਣਾਇਆ ਹੋਇਆ ਹੈ ਤੇ ਅੰਦਰੋਂ ਤੂੰ ਪਾਪਾਂ ਦੀ ਖਾਨ ਹੈ। ਬਾਹਰੋਂ ਤੂੰ ਅੰਮ੍ਰਿਤ ਹੈ ਤੇ ਅੰਦਰੋਂ ਨਿਰੀ ਜ਼ਹਿਰ ਹੈ। ਜਦ ਅੰਤ ਨੂੰ ਤੇਰੇ ਗਲ ਵਿੱਚ ਜਮ ਫਾਹੀ ਪਾਉਣਗੇ ਤਾਂ ਤੈਨੂੰ ਕੌਣ ਛੁਡਾਵੇਗਾ? ਇਹ ਪਾਪਾਂ ਨਾਲ ਇਕੱਠਾ ਕੀਤਾ ਹੋਇਆ ਤੇਰਾ ਧਨ ਦੌਲਤ ਤੇਰੇ ਕਿਸੇ ਕੰਮ ਨਹੀਂ ਆਉਣਾ। ਇਸਤਰੀ ਪੁੱਤਰ ਸੰਬੰਧੀਆਂ ਨੇ ਵੀ ਤੇਰੀ ਕੋਈ ਸਹਾਇਤਾ ਨਹੀਂ ਕਰਨੀ। ਤਦੋਂ ਨਰਕਾਂ ਵਿੱਚ ਪੈ ਕੇ ਬਹੁਤ ਦੁੱਖ ਪਾਵੇਂਗਾ ਤੇ ਪਸ਼ਚਾਤਾਪ ਕਰੇਗਾ। ਗੁਰੂ ਜੀ ਦੇ ਦਰਸ਼ਨ ਕਰਕੇ ਅਤੇ ਭੈ ਵਾਲੇ ਬਚਨ ਸੁਣ ਕੇ ਸੱਜਣ ਗੁਰੂ ਜੀ ਦੇ ਚਰਨਾਂ ਤੇ ਪੈ ਕੇ ਕਹਿਣ ਲੱਗਾ ਕਿ ਮਹਾਰਾਜ, ਮੈਂ ਬਹੁਤ ਪਾਪ ਕੀਤੇ ਹਨ, ਮੈਨੂੰ ਰੱਖ ਲਵੋ, ਮੈਂ ਤੁਹਾਡੀ ਸ਼ਰਨ ਹਾਂ। ਗੁਰੂ ਜੀ ਨੇ ਕਿਹਾ, ਜੇ ਤੂੰ ਅੱਗੇ ਤੋਂ ਇਹ ਪਾਪ ਕਰਮ ਕਰਨਾ ਛੱਡ ਦੇਵੇਂਗਾ ਤਾਂ ਤੂੰ ਬਖਸ਼ਿਆ ਜਾਵੇਂਗਾ। ਸੱਜਣ ਨੇ ਕਿਹਾ, ਮਹਾਰਾਜ, ਮੈਂ ਹੁਣ ਕਦੇ ਪਾਪ ਨਹੀਂ ਕਰਾਂਗਾ, ਮੇਰੇ ਪਿਛਲੇ ਪਾਪ ਬਖਸ਼ ਕੇ ਮੈਨੂੰ ਉਪਦੇਸ਼ ਦੇ ਕੇ ਸਿੱਖ ਕਰ ਲਵੋ। ਗੁਰੂ ਜੀ ਨੇ ਕਿਹਾ, ਇਸ ਮਰਾਸੀ ਨੂੰ ਆਪਣਾ ਗੁਰੂ ਮੰਨ ਕੇ ਅੱਗੇ ਤੋਂ ਪਾਪ ਕਰਨੇ ਛੱਡ ਦਿਓ ਤੇ ਪਾਪਾਂ ਨਾਲ ਇਕੱਠਾ ਕੀਤਾ ਹੋਇਆ ਮਾਲ ਧਨ ਸਭ ਲੁਟਾ ਦੇ। ਤਦ ਸੱਜਣ ਨੇ ਬਚਨ ਮੰਨ ਕੇ ਸਾਰਾ ਧਨ ਗਰੀਬਾਂ ਨੂੰ ਲੁਟਾ ਦਿੱਤਾ। ਇਸ ਤਰ੍ਹਾਂ ਸੱਜਣ ਨੂੰ ਸੁਮਾਰਗ ਬਖਸ਼ ਕੇ ਗੁਰੂ ਜੀ ਸ਼ਹਿਜ਼ਾਦੇ ਨੂੰ ਨਾਲ ਲੈ ਕੇ ਖੁਰਮੇ ਸ਼ਹਿਰ ਪਹੁੰਚ ਗਏ। ਸ਼ਹਿਜ਼ਾਦੇ ਨੂੰ ਕਿਹਾ ਕਿ ਭਾਈ ਮਰਦਾਨੇ ਦਾ ਦਾਹ ਸੰਸਕਾਰ ਇਸ ਜਗ੍ਹਾ ਹੋਇਆ ਸੀ, ਹੁਣ ਇੱਥੇ ਹੀ ਨਿਵਾਸ ਰੱਖ ਤੇ ਆਪਣੇ ਬਾਲ ਬੱਚੇ ਨੂੰ ਵੀ ਇੱਥੇ ਹੀ ਲੈ ਆ। ਇਹ ਸਾਰਾ ਨਗਰ ਤੇਰੀ ਪੂਜਾ ਕਰੇਗਾ। ਜਦ ਤੂੰ ਸਾਨੂੰ ਯਾਦ ਕਰੇਗਾ, ਅਸੀਂ ਤੇਰੇ ਪਾਸ ਪਹੁੰਚ ਜਾਇਆ ਕਰਾਂਗੇ। ਇਸ ਤਰ੍ਹਾਂ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਭਾਈ ਮਰਦਾਨੇ ਦੇ ਸੁਪੁੱਤਰ ਸ਼ਹਿਜ਼ਾਦੇ ਦੀ ਇੱਕ ਨਵੀਂ ਜ਼ਿੰਦਗੀ ਦਾ ਆਰੰਭ ਕਰਵਾਇਆ ਸੀ। ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।